ਨਮਸਕਾਰ ਵੀ ਕਿਸਾਨ ਸਾਥੀ ਵੀਰੋ, ਅੱਜ ਤੁਹਾਡੇ ਲਈ ਆਪਾਂ ਫੌਗ ਫੁਹਾਰੇ ਲਾਉਨੇ ਆ। ਜੇ ਕਿਸੇ ਕਿਸਾਨ ਵੀਰ ਨੇ ਲਵਾਉਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਹੈ 62833 42292 ਤੇ, ਜੋ ਕਿ ਅੱਜ ਸਾਰਾ ਕੰਪਲੀਟ ਆਪਾਂ ਫੁਹਾਰਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੁਸੀਂ ਦੇਖ ਰਹੇ ਹੋ ਸਪਨ ਫਿਲਟਰ, ਮੋਟਰ, ਡਾਕਟਰ ਤੇ ਇੱਧਰ ਜੋ ਕਿ ਫੁਹਾਰੇ ਚੱਲ ਰਹੇ ਨੇ ਜੀ, ਫੌਗ ਫੁਹਾਰਾ ਜੀ। ਧੰਨਵਾਦ ਸਾਥੀਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸਾਥੀ ਪਿਆਰਿਓ, ਕਿਸਾਨ ਵੀਰੋ, ਤੁਹਾਨੂੰ ਅੱਜ ਦੀ ਬਲੌਗ ਦੇ ਵਿੱਚ ਆਪਾਂ ਬਹੁਤ ਹੀ ਵਧੀਆ ਬਲੌਗ ਬਣਾਉਣ ਜਾ ਰਹੇ ਹਾਂ, ਤਾਂ ਵੀਡੀਓ ਨੂੰ ਜਰੂਰ ਐਂਡ ਤੱਕ ਦੇਖਦੇ ਰਹੋ। ਤੇ ਸਾਰਿਆਂ ਨੂੰ ਪਹਿਲਾਂ ਆਪਾਂ ਆਪਣੀ ਸ਼ਾਪ ਦੇ ਵਿੱਚੋਂ ਚੱਕਦੇ ਹਾਂ ਦਫ਼ਤਰ, ਤੇ ਤੁਸੀਂ ਦੇਖ ਰਹੇ ਹੋ ਜੋ ਕਿ ਸਾਰਿਆਂ ਨੂੰ ਪਹਿਲਾਂ ਆਪਾਂ ਦਫ਼ਤਰ ਤੇ ਲੈਕਸ ਪਿਓਰ ਦੀ ਆਪਾਂ ਮੋਟਰ ਚੱਕੀ ਹੈ ਤੇ ਇਹ ਪਾਵਾਂਗੇ ਆਪਾਂ ਝੋਲੇ ਦੇ ਵਿੱਚ। ਝੋਲੇ ਦੇ ਵਿੱਚ ਪਾ ਕੇ ਤੇ ਉਸ ਤੋਂ ਬਾਅਦ ਆਪਾਂ ਚੱਕਾਂਗੇ ਸਪਨ ਫਿਲਟਰ ਦਾ ਦਫ਼ਤਰ, ਜਿਸ ਦੇ ਵਿੱਚ ਸਪੰਜ ਦੀ ਫਿਲਟਰ ਪੈਣਾ ਤੇ ਇਹਦੇ ਵਿੱਚ ਬਹੁਤ ਹੀ ਵਧੀਆ ਜੋ ਕਿ ਇਹ ਰਬੜ ਦਾ ਬਣਿਆ ਹੁੰਦਾ ਹੈ, ਜਿਸ ਦੇ ਵਿੱਚ ਜੋ ਵੀ ਫਾਲਤੂ ਕਚਰਾ ਫਸਦਾ ਹੈ ਤਾਂ ਇਹਦੇ ਵਿੱਚ ਸਾਰਿਆਂ ਨੂੰ ਪਹਿਲਾਂ ਆਪਾਂ ਨੂੰ ਪਤਾ ਲੱਗ ਜਾਂਦਾ ਹੈ, ਤਾਂ ਕਿ ਆਪਾਂ ਇਹਨੂੰ ਦੇਖ ਕੇ ਆਪਣੀ ਸਪੰਜ ਦੀ ਫਿਲਟਰ ਆਪਾਂ ਨਾਲ ਦੀ ਨਾਲ ਬਲੌਕ ਹੋਣ ਤੋਂ ਪਹਿਲਾਂ ਬਦਲਦੇ ਰਹੀਏ ਜੀ। ਤੇ ਸਾਰਿਆਂ ਨੂੰ ਪਹਿਲਾਂ ਆਪਾਂ ਸਮਾਨ ਝੋਲੇ ਦੇ ਵਿੱਚ ਪਾ ਕੇ ਨਾਲ ਦੀ ਨਾਲ ਚੱਲਾਂਗੇ। ਤੇ ਆਜੋ ਬਣੇ ਰਹੋ ਵੀਡੀਓ ਤੇ, ਤੇ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰਦੇ ਰਹੋ। ਇਹ ਆਪਣੇ ਦੁਕਾਨ ਦੇ ਵਿੱਚ ਆਪਾਂ ਫੁਹਾਰੇ ਸੈੱਟ ਕਰੇ ਨੇ ਤੇ ਹੁਣ ਆਪਾਂ ਅਗਲੇ ਫੁਹਾਰੇ ਆਪਾਂ ਇੱਕ ਕਿਸਾਨ ਵੀਰ ਦੇ ਘਰੇ ਲਾਉਣ ਵਾਸਤੇ ਪੁੱਜੇ ਹਾਂ। ਤੇ ਇਹ ਫੁਹਾਰਾ ਬਹੁਤ ਹੀ ਜ਼ਿਆਦਾ ਫੌਗ ਬਣਾਉਂਦਾ ਹੈ, ਸਿੰਗਲ ਫੁਹਾਰਾ ਹੈ ਜੀ। ਵੱਖ-ਵੱਖ ਤਰੀਕੇ ਦੇ ਫੁਹਾਰੇ ਜੋ ਮਾਰਕੀਟ ਦੇ ਵਿੱਚ ਆਏ ਹੋਏ ਨੇ ਤੇ ਇਹ ਫੁਹਾਰਾ ਸਿੰਗਲ ਫੁਹਾਰਾ ਹੈ ਜੀ, ਸਿੰਗਲ ਮੂੰਹ ਵਾਲਾ ਫੁਹਾਰਾ। ਤੇ ਆਪਾਂ ਕਰਦੇ ਹਾਂ ਸੈਟਿੰਗ। ਤੇ ਸਾਰਿਆਂ ਨੂੰ ਪਹਿਲਾਂ ਸਟੀਲੀ ਤਾਰ ਵਿਛਾ ਕੇ, ਪੈਪ ਵਿਛਾ ਕੇ ਖੇਲ ਦੇ ਉੱਪਰ ਮੋਟਰ, ਆਰਓ ਮੋਟਰ ਆਪਾਂ ਫਿੱਟ ਕਰ ਰਹੇ ਹਾਂ ਤੇ ਬਹੁਤ ਹੀ ਪੱਕੇ ਕੰਮ ਕਰਾਂਗੇ ਤਰੀਕੇ ਦੇ ਨਾਲ। ਜੇ ਕਿਸੇ ਕਿਸਾਨ ਵੀਰ ਨੇ ਇਹ ਫੌਗ ਫੁਹਾਰੇ ਆਪਾਂ ਤੋਂ ਲਵਾਉਣੇ ਹੋਣ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। 6283342292 ਤੇ ਤੁਸੀਂ ਸੰਪਰਕ ਕਰਕੇ ਸਮਾਨ ਵੀ ਲੈ ਸਕਦੇ ਹੋ ਅਤੇ ਇਹ ਫੌਗ ਫੁਹਾਰਾ ਲਗਵਾ ਵੀ ਸਕਦੇ ਹੋ ਅਤੇ ਹਰ ਇੱਕ ਸਮਾਨ ਸਸਤੇ ਰੇਟ ਤੇ ਆਪਾਂ ਤੋਂ ਖਰੀਦ ਸਕਦੇ ਹੋ। ਮੋਟਰ ਅਤੇ ਅਡਾਪਟਰ ਦੀ 1 ਸਾਲ ਦੀ ਗਾਰੰਟੀ ਹੋਵੇਗੀ ਜੀ। ਤੇ ਨਾਲ ਦੀ ਨਾਲ ਗਰਮੀ ਦੇ ਸਮੇਂ ਦੇ ਵਿੱਚ ਆਪਣੇ ਪਸ਼ੂਆਂ ਦੇ ਉੱਪਰ ਇਹ ਫੌਗ ਫੁਹਾਰਾ ਕਿਸਾਨ ਵੀਰੋ ਜ਼ਰੂਰ ਲਵਾਓ। ਬਹੁਤ ਹੀ ਵਧੀਆ ਇਹ ਗਰਮੀ ਦੇ ਵਿੱਚ ਗਰਮੀ ਤੋਂ ਬਚਣ ਲਈ, ਪਸ਼ੂਆਂ ਨੂੰ ਬਚਾਉਣ ਲਈ ਸਾਰਿਆਂ ਨੂੰ ਵਧੀਆ ਆਸਾਨ ਤੇ ਵਧੀਆ ਤਰੀਕਾ ਹੈ ਜੀ। ਆਪਣੇ ਬਾਗਲ, ਬਰਾਂਡੇ, ਸ਼ੈੱਡਾਂ ਦੇ ਵਿੱਚ ਇਹ ਫੌਗ ਫੁਹਾਰਾ ਜ਼ਰੂਰ ਲਵਾਓ। ਤੇ ਆਪਾਂ ਮੋਟਰ ਕਰਤੀ ਫਿੱਟ ਤੇ ਅਡਾਪਟਰ ਫਿਲਟਰ ਆਪਾਂ ਕਰ ਰਹੇ ਹਾਂ ਫਿੱਟ ਤੇ ਸਪਨ ਫਿਲਟਰ ਪਾ ਕੇ ਆਪਾਂ ਸਾਰੀ ਕੰਪਲੀਟ ਇਹ ਸਾਰੀ ਤਿਆਰੀ ਆਪਾਂ ਕਰਦੇ ਹਾਂ। ਤੇ ਫੌਗ ਫੁਹਾਰਾ ਆਪਾਂ ਨੇ ਚਲਾ ਕੇ ਤੁਹਾਨੂੰ ਦਿਖਾ ਰਹੇ ਹਾਂ। ਐਨ ਵਧੀਆ ਤਰੀਕੇ ਨਾਲ ਪੂਰਾ ਫੌਗ ਪੰਪ CO 100 ਤੇ ਵਧੀਆ ਤਰੀਕੇ ਨਾਲ ਇਹ ਫੌਗ ਮੱਝਾਂ ਦੇ ਉੱਪਰ ਛੱਡ ਕੇ ਪੱਖੇ ਫੁਹਾਰੇ ਲਾਤੇ ਜੀ। ਤੇ ਮੱਝਾਂ ਆਰਾਮ ਨਾਲ ਤੁਸੀਂ ਦੇਖ ਰਹੇ ਹੋ ਆਨੰਦ ਮਾਣ ਰਹੀਆਂ ਨੇ। ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰਦੇ ਰਹੋ ਜੀ।
ਨਮਸਕਾਰ ਜੀ ਕਿਸਾਨ ਸਾਥੀ ਵੀਰੋ, ਅੱਜ ਤੁਹਾਡੇ ਲਈ ਆਪਾਂ ਫੌਗ ਫੁਹਾਰੇ ਲਾਉਨੇ ਆ।
ਧੰਨਵਾਦ।
ਜੇ ਕਿਸੇ ਕਿਸਾਨ ਵੀਰ ਨੇ ਲਵਾਉਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਹੈ 6283342292 ਤੇ, ਜੋ ਕਿ ਅੱਜ ਸਾਰਾ ਕੰਪਲੀਟ ਆਪਾਂ ਫੁਹਾਰਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੁਸੀਂ ਦੇਖ ਰਹੇ ਹੋ ਸਪਨ ਫਿਲਟਰ, ਮੋਟਰ, ਅਡਾਪਟਰ ਤੇ ਇੱਧਰ ਜੋ ਕਿ ਫੁਹਾਰੇ ਚੱਲ ਰਹੇ ਨੇ ਜੀ, ਫੌਗ ਫੁਹਾਰਾ ਜੀ। ਧੰਨਵਾਦ ਸਾਥੀਓ।